ਜੀ, ਸੱਖ ਦੀ ਸੱਖ ਦੀ
ਹੁਣ ਹੋ ਗਈ ਰੈਡੀ ਰੋਟੀ। ਗਰਮ ਹੀ ਕਰ ਲੋ। ਲੈ, ਰੋਟੀ ਪਹਿਲਾਂ ਲੈ ਗਈ।
ਮੈਂ ਨਹੀਂ।
ਕਮਾਲ ਦੀ ਗੱਲ। ਹੁਣ ਕੀ ਕਰੀ ਜਾਂਦੀ ਰੈਸੂ?
ਮਾਊਸ
ਪੜ੍ਹ ਰਹੀ ਹੈ ਰੈਂਸੂ।
ਦੇ।
ਪੜ੍ਹ ਰਹੇ ਦੋਨੇ, ਪੜ੍ਹਾ ਰਹੇ ਹੋ?
ਹੂੰ।
ਹੋਰ
ਉਹ ਆਪਣੇ ਇੱਧਰ ਅੰਦਰ, ਇੱਧਰ ਆ ਮੰਮੀ, ਛੇਤੀ ਭੱਜ ਕੇ ਆਓ।
ਇੱਧਰ ਨਾ ਮੂੰਹ ਤੇ ਮਾਰਿਆ।
ਇੱਥੇ ਆ, ਭੱਜ ਕੇ ਆਓ।
ਹੂੰ।
ਕਿੰਨੇ ਡਿਫਰੈਂਟ ਇਸਮੇਂ।
ਕੀ?
ਆ ਦੇਖੋ, ਚਾਚਾ ਹੈ ਨਾ, ਚਾਚਾ ਇੱਥੇ ਲਾਲ ਪਹਿਨੇ ਹੈ ਨਾ ਗਾਇਸ, और इधर ਬਲੂ और इधर ਯੈਲੋ।
ਹੂੰ। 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 ਅੱਛਾ,
ਦੇਖੋ, ਪਾਗੋ, ਸਾਰਾ ਕੁਝ ਚੇਂਜ।
ਉਹਦਾ ਕੋਈ ਨਹੀਂ ਪਤਾ ਇਹਨੂੰ ਕੀ ਹੁੰਦਾ, ਇਹਨੂੰ ਕੀ ਹੁੰਦਾ। ਚੱਲ ਕੋਈ ਨਾ, ਲਿਆ ਦੇ।
ਖਾਣੀ ਹੈ ਰੋਟੀ?
ਹਜੇ ਪੁੱਛਦੀ ਹੈਗੀ, ਚੱਲ ਲਿਆ ਨਾ ਯਾਰ, ਭੁੱਖ ਲੱਗੀ ਪਈ ਐ।
ਲੈ, ਹੁਣ ਭੁੱਖ ਲੱਗੀ ਪਈ ਹੈਗੀ।
ਰਮਨੀਤ ਨੇ ਮੰਮੀ
ਟਾਈਮ ਕਿੰਨਾ ਹੋ ਗਿਆ?
ਨਹੀਂ, ਇੱਥੇ ਨਹੀਂ।
ਟਾਈਮ ਟਾਈਮ ਕਿੰਨਾ ਹੋ ਗਿਆ? ਸਾਢੇ ਦਸ ਹੈਨਾ?
ਫਾਰਮ ਹਾਊਸ
ਤੇ ਹੋਰ
ਭੁੱਖ ਵਾਲੀ ਲੱਗੀ ਪਈ ਹੈ। ਪਹਿਲਾਂ ਨਹਾਉਣ ਲੱਗ ਗਏ ਇਸ ਟਾਈਮ। ਦੇਖੋ,
ਹੋਰ
ਨਹਾਉਣ ਦਾ ਟਾਈਮ ਦੇਖ ਲਓ। ਅੱਜ ਬਣਾਇਆ ਹੈਗਾ ਸਾਗ।
ਨਹੀਂ, ਫਾਰਮ ਹਾਊਸ
ਦੇਖੋ, ਸਾਗ ਬਣਿਆ। ਰਾਤ ਦੇ ਵੱਜੇ ਹੈਗੇ ਦਸ।
ਉਹਨਾਂ ਨੂੰ
ਕਿੱਧਰ ਗਿਆ ਲਾਈਟਰ? ਚੱਕੋ ਇਹਦਾ। ਸਾਗ ਇਹ ਮੈਂ ਬਣਾਇਆ ਸੀ, ਪਰ ਬਹੁਤ ਵਧੀਆ ਟੇਸਟੀ ਬਣਿਆ ਸਾਗ। ਇਹਨੂੰ ਪਿਆਜ਼ ਤੇ ਟਮਾਟਰਾਂ ਦਾ ਤੜਕਾ ਲਾ ਕੇ, ਇਹ ਜਿਵੇਂ ਜਿਵੇਂ ਮੰਨ ਲਓ ਟਾਈਮ ਹੋਈ ਜਾਵੇ, ਜਿਵੇਂ ਦੋ ਜਾਂ ਤਿੰਨ, ਇੱਕ ਜਾਂ ਦੋ ਦਿਨ ਹੋ ਜਾਣ ਨਾ, ਫਿਰ ਉਵੇਂ ਉਵੇਂ ਟੇਸਟ ਬਣਦਾ ਹੈਗਾ। ਜਦੋਂ ਤਾਜ਼ਾ ਤਾਜ਼ਾ ਸੀ ਉਦੋਂ ਨਹੀਂ ਟੇਸਟ ਸੀ, ਤੇ ਹੁਣ ਜ਼ਿਆਦਾ ਟੇਸਟ। ਇੱਧਰ ਸਬਜ਼ੀ ਬਣਾਈ ਹੈਗੀ ਸੀ, ਇੱਧਰ ਆਲੂ ਗੋਭੀ ਦੀ ਸਬਜ਼ੀ ਥੋੜ੍ਹੀ ਰਹਿ ਗਈ। ਆਲੂ ਗੋਭੀ ਦੀ ਹਜੇ ਕਿਸੇ ਨੇ ਖਾਧੀ ਨਹੀਂ। ਤੇ ਇੱਧਰ ਬਣਾਇਆ ਹੈਗਾ ਸਾਗ। ਹੁਣ ਆਪਾਂ ਰੈਡੀ ਕਰ ਲਈਏ ਪਲੇਟ। ਦਹੀਂ ਦਹੀਂ ਕੱਢ ਲਈਏ,
ਹੈਰੀ ਹਰੀ ਤੇ ਬੁਲਾਉਂਦਾ ਹੈ।
ਕੱਢ ਲਈਏ। ਔਰ ਇਸ ਨੇ
ਵਾਰ ਰਮਨੀਤ
ਸਾਰੀ ਦਹੀਂ ਆ ਖਰਾਬ ਕਰਤੀ ਦਹੀਂ ਪਾ ਕੇ।
ਜਦ
ਅੰਦਰ
ਨੂੰ ਵੇਖਿਆ ਵੇਖਿਆ
ਦਹੀਂ ਦਹੀਂ ਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਖੰਡ ਪਾ ਦੇਣੀ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਨਾ ਖੰਡ ਪਾ ਕੇ ਫੇਰ ਹੀ ਖਾਂਦੇ ਆ। ਥੋੜ੍ਹੀ ਜਿਹੀ ਵਿੱਚ ਇੰਨੀ ਕੁ ਥੋੜ੍ਹੀ ਜਿਹੀ ਖੰਡ ਪਾ ਤੀ, ਇਹਦੇ ਨਾਲ ਨਾ ਟੇਸਟ ਵਧੀਆ ਆ ਜਾਂਦਾ ਖੰਡ ਨਾਲ। ਚੱਕ
ਮਿਲਾ ਮਿਲਾ
ਅਚਾਰ, ਅੰਬ ਦਾ ਅਚਾਰ ਲੈਣਾ? ਅੰਬ ਦਾ ਅਚਾਰ ਹੈ?
ਖੁਸ਼।
ਅੰਬ ਦਾ ਅਚਾਰ
ਕੇ ਬਹੁਤ ਖੁਸ਼ ਹਨ।
ਲਿਆ ਹੁਣ, ਗੇੜੀ ਲਾਈ ਜਾਨੀ ਐ, ਰੋਟੀ ਤਾਂ ਲੈ ਕੇ ਨਹੀਂ ਆਈ।
ਲੈ, ਉਹ ਵੀ ਬੁੜਕੀ ਜਾਂਦੇ ਹੈਗੇ ਆ ਰੋਟੀ ਲੈ ਕੇ। ਹਜੇ ਨਹੀਂ ਰੋਟੀ ਲੈ ਕੇ ਆਉਂਦੀ ਮੈਂ, ਅਜੇ ਗਰਮ ਹੋ ਜਾਂਦਾ ਸਾਗ। ਇਹ ਸਾਗ ਹਜੇ ਜਲਦੀ ਜਲਦੀ ਗਰਮ ਨਹੀਂ ਹੁੰਦਾ। ਚਮਚ ਧਰ ਲਈਏ ਹਜੇ। ਦੁੱਧ ਗਰਮ ਕਰਨਾ, ਦੁੱਧ ਠੰਡਾ ਹੋ ਗਿਆ ਦੁਬਾਰਾ, ਕਿਉਂਕਿ ਮੱਖਣੀ ਤਾਂ ਹੈ ਨਹੀਂ ਸਾਗ ਦੇ ਵਿੱਚ। ਜੇ ਮੱਖਣੀ ਪਾਈ ਹੋਵੇ ਨਾ, ਮੱਖਣ ਵਗੈਰਾ, ਬਹੁਤ ਟੇਸਟ ਮੰਨ ਲਓ ਸਾਗ ਬਣ ਜਾਂਦਾ।
I'm a ball.
ਚਲੋ ਗਰਮ ਕਰ ਦੇ।
I'm a bat. I'm a ball. I'm a bat. I'm a triangle. Mummy, देखो मेरी जादू।
ਘਿਓ ਬਣ ਗਈ। ਕੀ ਬਣਾਇਆ ਅੱਜ ਰੈਂਸੂ ਨੇ?
बनाया नहीं, स्कूल में बनाया।
ਹਾਂ।
अ, मेरा फ्रेंड ना स्टिक लाया था आइसक्रीम है ना।
ਹੂੰ
अ, अ, मेरी फ्रेंड ने कहा था, मतलब गुली नहीं आई थी, मतलब खुशनूर है ना, उन्होंने कहा चॉपस्टिक बना लेते।
ਹੂੰ,
मैंने कहा फो, फोटो फ्रेम बना लेते। मैं एक भी घर च नहीं फोटो।
ਅੱਛਾ।
ਤੁਸੀਂ ਦੇਖੀ ਹੋਗੀ ਮੇਰੇ ਘਰ ਚ फोटो तक नहीं है।
ਹੂੰ।
इसे मैंने अपना हाथ से फोटो फ्रेम बनाया, इसलिए मैं कल चिपकाऊंगी इसे।
ਅੱਛਾ ਅੱਛਾ ਸਾਗ ਪਾ ਦਈਏ ਹੁਣ।
मतलब डैडी इधर छेद करवा के लाए। अरे बच्चे भी मरने वाली सी।
ਮਰਨ ਵਾਲੀ ਸੀ। ਕਿੱਧਰ ਘੁੰਮ ਗਿਆ?
मम्मी, ये क्या है?
ਕਿਉਂਕਿ ਇੱਕ ਹੱਥ ਨਾਲ ਵੀਡੀਓ ਬਣਾ ਰਹੇ ਆ, ਇੱਕ ਹੱਥ ਨਾਲ ਉਹ।
मम्मा, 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 ये क्या है?
ਕਿ ਇਹ ਡੱਬੇ ਵਿੱਚ ਉਹ ਲੈ ਕੇ ਆਈ ਹੈਗੀ ਸੀ।
ये क्या है?
ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਈਏ।
मैं दिखाऊंगा, मैं दिखाऊंगा अपने फ्रेंड्स को।
ਆਹ ਦੇਖੋ ਹਨਾ, ਦਿਖਾਈ ਰੈਸੂ।
फ्रेंड्स, ये एक ना ऐसा ना पता नहीं क्या है।
ਇਹ ਇਹ ਉਹ ਨਹੀਂ, ਇਹ ਉਹ ਆ ਜੋ ਕਾਲਸ ਹੋਵੇ ਨਾ, ਇਹਦੇ ਵਿੱਚ ਲਿਕੁਇਡ ਜਿਹਾ।
फ्रेंड्स फ्रेंड्स जैसे ये काला सा है ना इधर।
ਇਹ ਕਾਲਸ ਆ ਤਾਂ ਇਹ ਤਾਂ ਵੈਸੇ ਬਲੈਕ ਆ, ਜਿਹੜੀ ਆ ਮਾੜੀ ਮੋਟੀ ਕਾਲਸ ਆ, ਇਹ ਪੁਰਾਣੀ ਆ।
आ देखो फ्रेंड्स, ये काला सा है ना।
ਹਾਂ, ਜਿਵੇਂ ਕੋਈ ਇਹਦੇ ਇਹਦੇ ਤੇ ਲੱਗਿਆ ਹੋਵੇ, ਜਿਵੇਂ ਆ ਫਰਾਈ ਪੈਨ ਤੇ ਆ ਮਾੜਾ ਮੋਟਾ ਲੱਗਿਆ ਹੋਵੇ।
सुनो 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 सुन, मैं कहती हूँ मैं कहती हूँ फ्रेंड्स, इस पे ब्लैक हो गया है ना।
ਹਾਂ।
फिर आपको टाइम में बहुत मुश्किल होता है ना।
ਹੂੰ।
अब ये लिया अमेज़न से, पता नहीं कहाँ से लाई मम्मी, पता नहीं रुपए कितने रुपए।
ਹਾਂ, ਇਹ ਨਵੀਂ ਬਹੁਤ ਵਧੀਆ ਚੀਜ਼ ਹੈ, ਇੱਕ ਨਿਊ ਚੀਜ਼ ਆ।
बहुत बढ़िया चीज है, मम्मा ने ट्राई करके देखा, बहुत अच्छी है।
ਜਿਨ੍ਹਾਂ ਦੇ ਘਰੇ, ਹਾਂ, ਜਿਨ੍ਹਾਂ ਦੇ ਰੇਤਾ ਵਗੈਰਾ ਨਾ ਹੋਵੇ ਨਾ, ਨਹੀਂ ਨਹੀਂ, ਜਿਨ੍ਹਾਂ ਦੇ ਘਰੇ ਨਹੀਂ ਰੇਤਾ ਰੂਤਾ ਨਹੀਂ ਹੁੰਦਾ ਨਾ, ਤੇ ਫਿਰ ਇਹਦੇ ਵਿੱਚ ਸਾਰੀ ਉਹ ਚੀਜ਼ ਹੈਗੀ।
ਜਿਨ੍ਹਾਂ ਦੇ ਘਰੇ ਹੈ वो कमेंट में लिख दिए जिनके घर में है।
ਦਿਖਾਈ ਕਹਿ ਜੀ।
और ये देख सकते हो ये कैसा है।
ਹਮ, ਇਹ ਜੀ ਇੰਨੀ ਕੀ ਮਿਲੀ ਸੀ, ਇਹ ਦੋ ਸੌ ਦੀ ਮਿਲੀ ਹੈਗੀ ਸੀ ਇਹ ਥੋੜੀ।
आ, ये टू हंड्रेड रुपीज की है।
ਹਾਂ।
ये बहुत अच्छी है, आप प्लीज खरीदना और ऐसे मत कहना कि हम पैसे नहीं देंगे।
ਹੂੰ, ਠੀਕ ਰੱਖ। ਲੈ, ਆਡੀ ਮਾਰੀ ਜਾਂਦੀ ਹੈਗੀ।
ਢਿੱਡ ਦੁਖ रहा है।